ਕਲਗੀ ਕਹੇ ਦਸ ਭਗਵਾਨ, ਇਕੱਲੀ ਕਲਗੀ ਕੰਮ ਨ ਆਈਆ। ਗੋਵਿੰਦ ਤੇਥੋਂ ਮੰਗੇ ਦਾਨ, ਤੇਰਾ ਦਾਨ ਗੋਵਿੰਦ ਝੋਲੀ ਡਾਹੀਆ। ਤੇਰਾ ਖੰਡਾ ਤੇਰਾ ਮਿਆਨ, ਤੇਰਾ ਨੂਰ ਤੇਰੀ ਰੁਸ਼ਨਾਈਆ। ਤੇਰਾ ਆਤਮ ਮੇਰਾ ਪਰਮਾਤਮ ਖੇਲ ਮਹਾਨ, ਦੂਜਾ ਨਜ਼ਰ ਕੋਈ ਨਾ ਆਈਆ। ਤੂੰ ਆਪਣੇ ਸਿਰ ਉੱਤੇ ਰੱਖਿਆ ਸੱਸਾ ਹਾਹਾ ਨੌਜਵਾਨ, ਨਾ ਮਰੇ ਨਾ ਜਾਈਆ। ਕਿਉਂ ਸੁੱਤਾ ਸੱਚਖੰਡ ਵਿੱਚ ਮਕਾਨ, ਲੋਕ ਮਾਤ ਫੇਰਾ ਕਿਉਂ ਨਾ ਪਾਈਆ। ਗੋਵਿੰਦ ਅੜ ਕੇ ਮੰਗੇ ਦਾਨ, ਅੱਗੇ ਹੋ ਕੇ ਰਿਹਾ ਸੁਣਾਈਆ। ਜਿੰਨਾ ਚਿਰ ਨਾ ਰੱਖੇ ਮੇਰਾ ਮਾਣ, ਤੇਰੀ ਮੁਹੱਬਤ ਨਾ ਮੋਹੇ ਭਾਈਆ। ਪੁਰਖ ਅਵਿਨਾਸ਼ੀ ਹੋ ਮਿਹਰਬਾਨ, ਆਪਣੀ ਦਇਆ ਕਮਾਈਆ। ਉਠ ਬਾਲ ਮੇਰੇ ਬਾਲ ਨਿਧਾਨ, ਫੜ ਗੋਦੀ ਲਏ ਬਹਾਈਆ। ਕਲਯੁਗ ਅੰਤਮ ਆਵਾਂ, ਨਿਰਗੁਣ ਨੂਰ ਮਹਾਬਲੀ ਬਲਵਾਨ, ਬਲ ਤੇਰਾ ਨਾਲ ਮਿਲਾਈਆ। ਸੱਚਖੰਡ ਦਾ ਸੱਚ ਨਿਸ਼ਾਨ, ਲੋਕ ਮਾਤ ਚੁਲਾਈਆ।